ਸਤਿ ਸ੍ਰੀ ਅਕਾਲ ਜੀ, ਮੈਂ ਪੱਤਰਕਾਰ ਬੂਟਾ ਸਿੰਘ ਬੁਲਾਰਾ ਪਹੁੰਚਿਆ ਜੀ ਲੁਧਿਆਣਾ ਜ਼ਿਲ੍ਹੇ ਦੇ ਦੁੱਗਰੀ ਫੇਸ1 ਵਿੱਚ, ਜਿੱਥੇ ਬਰਗਰ ਕਿੰਗ ਬਸੰਤ ਮਾਰਕੀਟ ਦੇ ਬਾਹਰ ਮਿਸ਼ਨ ਸੇਵਾ ਜੱਥਾ ਦੁੱਗਰੀ ਲੁਧਿਆਣਾ ਵੱਲੋਂ ਦਸਤਾਰਾਂ ਦਾ ਲੰਗਰ ਲਗਾਇਆ ਗਿਆ, ਜਿਸ ਵਿੱਚ ਤਕਰੀਬਨ ਹਜ਼ਾਰਾਂ ਦੀ ਗਿਣਤੀ ਵਿੱਚ ਦਸਤਾਰਾਂ ਸਿਰ ਤੇ ਬੰਨ੍ਹ ਕੇ ਵੰਡੀਆਂ ਗਈਆਂ। ਪੇਸ਼ ਹੈ ਇੱਕ ਰਿਪੋਰਟ।
ਕਾਕਾ ਵੀਰ ਜੀ ਨੂੰ ਬੇਨਤੀ ਹੈ ਜੀ, ਉਹ ਸਟੇਜ ਤੇ ਆ ਜਾਓ ਜੀ, ਆ ਜਾਓ ਜੀ। ਸੁਖਵਿੰਦਰ ਸਿੰਘ ਬਿੰਦਰਾ ਜੀ, ਦੇਖੋ ਕਿੱਡੀ ਸੋਹਣੀ ਦਸਤਾਰ ਸਜਾ ਰਹੇ ਨੇ। ਕਾਕਾ ਵੀਰਾ ਜੀ, ਆਓ ਜੀ, ਆਓ, ਆਓ ਜੀ। ਬਹੁਤ ਧੰਨਵਾਦ ਹੈ ਜੀ ਤੁਹਾਡਾ, ਤੁਸੀਂ ਇੱਥੇ ਪਹੁੰਚੇ ਹੋ ਜੀ। ਠੀਕ ਹੈ, ਬੋਲੇ ਸੋ ਨਿਹਾਲ। ਸਿਮਰਨ ਟਾਈਗਰ ਜੀ, ਆ ਜਾਓ ਜੀ, ਉਹ ਕਿਰਪਾ ਕਰਕੇ ਸਟੇਜ ਤੇ ਆ ਜਾਓ, ਉਹਨਾਂ ਦਾ ਸਨਮਾਨ ਕੀਤਾ ਜਾਣਾ, ਕਿਉਂਕਿ ਇਹ ਜਿਹੜੇ ਵੀਰ ਨੇ ਨਾ ਸਿਮਰਨ ਟਾਈਗਰ ਜੀ, ਕਿਉਂਕਿ ਇਹ ਜਿਹੜਾ
ਸਿੱਖਾਂ ਤੁਹਾਡੀ ਜਿਹੜੀ ਮੈਂ ਉੱਥੇ ਪਹੁੰਚਾਵਾਂਗਾ। ਇਸ ਗੱਲ ਤੋਂ ਇੱਕ ਗੱਲ ਮੈਂ ਹੋਰ ਕਹਿਣਾ ਚਾਹੁੰਦਾ, ਪੱਗਾਂ ਦੇ ਨਾਲ ਸਾਨੂੰ ਅੱਜ ਕੱਲ੍ਹ ਜਿਹੜੀ ਮੈਂ ਮਹਿਸੂਸ ਕਰਦਾ ਕਿ ਸਾਨੂੰ ਆਪਣਾ ਕਿਰਦਾਰ ਵੀ ਉੱਪਰ ਹੋਰ ਲੈ ਕੇ ਜਾਣਾ ਪਏਗਾ, ਜਿਸ ਤਰ੍ਹਾਂ ਸਾਡੀ ਪਗੜੀ, ਕਿਉਂਕਿ ਧੀਆਂ ਭੈਣਾਂ ਦੀ ਰੱਖਿਆ ਵਾਸਤੇ ਹੀ ਸਿੱਖੀ ਮੰਨੀ ਜਾਂਦੀ ਹੈ। ਤੇ ਮੈਂ ਕੀ ਦੇਖਦਾ ਕਿ ਜਿੰਨੇ ਵੀ ਸਾਡੇ ਉਸ ਲਾਈਨ ਦੇ ਵਿੱਚ ਮੈਂ ਇਕੱਲਾ ਇੱਕ ਸਰਦਾਰ ਸੀਗਾ। ਖੈਰ, ਮੈਂ ਖੜਾ ਰਿਹਾ ਸੈਂਟਰ ਤੱਕ। ਮੈਂ ਜਿਹੜੀ ਤੁਹਾਡੇ ਨਾਲ ਗੱਲ ਕਰਨ ਜਾ ਰਿਹਾ, ਉਹ ਬੜੀ ਦੋ ਮੁੱਖ ਗੱਲਾਂ ਇਹਦੇ ਵਿੱਚ ਹੈਗਾ। ਮੈਂ ਆਪਣੀ ਆਪ ਬੀਤੀ ਤੁਹਾਨੂੰ, ਅਸਲੀਅਤ ਤੁਹਾਨੂੰ ਦੱਸਦਾ ਮੇਰੇ ਨਾਲ ਕੀ ਬੀਤੀ। ਮੈਂ ਅਕਸਰ ਫੋਰਨ ਟਰੈਵਲ ਬਹੁਤ ਕਰਦਾ ਹੈਗਾ, ਬਾਹਰ ਵੀ ਰਿਹਾ ਹੈਗਾ। ਇੱਕ ਵਾਰ ਦੀ ਗੱਲ ਹੈ ਕਿ ਮੇਰੀ ਫਲਾਈਟ ਸੀਗੀ, ਇੰਟਰਨੈਸ਼ਨਲ ਫਲਾਈਟ ਸੀ, ਤੇ ਮੈਂ ਦਿੱਲੀਓਂ ਮੇਰੀ ਫਲਾਈਟ ਹੋਣੀ ਸੀ, ਉਸ ਤੋਂ ਬਾਅਦ ਸੈਕਿੰਡ ਮੇਰੀ ਹਾਲਟ ਹੋਣਾ ਸੀ ਬੰਬੇ। ਤੇ ਮੈਂ ਜਿਸ ਵੇਲੇ ਬੰਬੇ ਪਹੁੰਚਿਆ ਤੇ ਸਾਨੂੰ ਐਲਾਨ ਹੋ ਗਿਆ ਉੱਥੇ ਕਿ ਤੁਹਾਡੀ ਫਲਾਈਟ ਡਿਲੇ ਹੋ ਗਈ ਹੈ ਜੀ। ਰਾਤ ਨੂੰ 2 ਵਜੇ ਦੇ ਕਰੀਬ ਉਹਨਾਂ ਲੜਕੀ, ਉਹਨਾਂ ਦੇ ਨਾਲ ਉਹਨਾਂ ਨੇ ਚਿੱਟੇ ਰੰਗ ਦੀ ਟੋਪੀ ਪਾਈ ਹੋਈ, ਉਸ ਲੇਡੀ ਦਾ ਹੱਥ ਫੜ ਕੇ ਉਸ ਭੀੜ ਦੇ ਵੱਲ ਤੁਰੇ ਆਉਣ, ਉਸ ਲਾਈਨ ਦੇ ਵੱਲ ਚਲੇ ਆਉਣ। ਮੈਂ ਕੈਜੂਅਲ ਲਿੱਤਾ, ਜਿਵੇਂ ਦੇਖ ਕੇ ਮੂੰਹ ਉੱਧਰ ਕਰ ਲਈਦਾ, ਦੇਖਿਆ ਵੀ ਕੋਈ ਬੰਦਾ ਆ ਰਿਹਾ ਕਰ ਰਿਹਾ, ਲੇਕਿਨ ਮੈਨੂੰ ਥੋੜੀ ਦੇਰ ਬਾਅਦ ਅਹਿਸਾਸ ਹੋ ਰਿਹਾ ਕਿ ਉਹ ਮੇਰੇ ਵੱਲ ਚੱਲਦੇ ਚੱਲਦੇ ਆਈ ਜਾ।
ਅੱਜ ਮਿਸ਼ਨ ਸੇਵਾ ਜੱਥਾ ਦੁੱਗਰੀ ਵੱਲੋਂ ਬਹੁਤ ਹੀ ਵਡਮੁੱਲਾ ਉਪਰਾਲਾ ਕੀਤਾ ਗਿਆ, ਜੋ ਇਹ ਮੈਨੂੰ ਇਸ਼ਪ੍ਰੀਤ ਜੀ ਨੇ ਦੱਸਿਆ, ਜੋ ਮੁੱਖ ਪ੍ਰਬੰਧਕ ਨੇ, ਵੀ ਇਹ ਅਸੀਂ ਹਰ ਸਾਲ ਹੀ ਦਸਤਾਰਾਂ ਦਾ ਲੰਗਰ ਲਾਉਂਦੇ ਆ ਰਹੇ ਹਾਂ।
ਇਸ ਤੋਂ ਵੱਡੀ ਵਡਿਆਈ
ਇਹ ਦਸਤਾਰ ਦੀ ਤਾਕਤ ਪੂਰਾ ਵਿਸ਼ਵ ਜਾਣਦਾ, ਇਸ ਦੀ ਪਛਾਣ ਪੂਰਾ ਵਿਸ਼ਵ ਜਾਣਦਾ। ਸੋ ਵਧਾਈ ਦੇ ਪਾਤਰ ਨੇ ਸਮੂਹ ਪ੍ਰਬੰਧਕ ਕਮੇਟੀ ਔਰ ਮੇਰੇ ਨਾਲ ਆਏ ਨੇ ਬਹੁਤ ਹੀ ਸਤਿਕਾਰਯੋਗ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਸਰਦਾਰ ਸੁਰਿੰਦਰ ਸਿੰਘ ਜੀ ਚੌਹਾਨ ਸਾਹਿਬ, ਉਹਨਾਂ ਦੇ ਨਾਲ ਐਡਵੋਕੇਟ ਆਰਪੀ ਸਿੰਘ ਜੀ ਔਰ ਮਿੰਟੂ ਪਾਵਾ ਜੀ ਤੇ ਮਨਜੋਤ ਸਿੰਘ ਪਾਵਾ ਜੀ, ਮਨੀ ਪਾਵਾ, ਅਸੀਂ ਮਨੀ ਕਹਿ ਦਿੰਦੇ ਆ, ਤੇ ਬਾਕੀ ਸਾਰੇ ਹੀ ਪ੍ਰਬੰਧਕਾਂ ਦਾ ਮੈਂ ਦਿਲੋਂ ਧੰਨਵਾਦ ਕਰਦਾ। ਮੇਰਾ ਸਿਰ ਝੁਕਦਾ ਸਾਰੇ ਪ੍ਰਬੰਧਕਾਂ ਦੇ ਅੱਗੇ, ਜੋ ਇਹ ਬਹੁਤ ਵੱਡਾ ਉਪਰਾਲਾ ਇਹ ਕਰ ਰਹੇ ਨੇ ਔਰ ਮੈਂ ਆਸ ਰੱਖਦਾ ਇਹ ਅਗਾਂਹ ਵੀ ਜਾਰੀ ਰੱਖਣਗੇ। ਜਿੱਥੇ ਵੀ ਮੇਰੀ ਲੋੜ ਸਮਝੋ, ਜਿਸ ਤਰ੍ਹਾਂ ਦੇ ਵੀ, ਮੈਂ ਇਹ ਤੁਹਾਡੇ ਸਾਰੇ ਜਥੇ ਦੇ ਨਾਲ ਤਨੋਂ ਮਨੋਂ ਧਨੋਂ ਖੜ੍ਹਾ ਔਰ ਮੈਂ ਇਹ ਆਸ ਕਰਦਾ ਜਿੰਨੇ ਵੀਰ ਦਸਤਾਰਾਂ ਬੰਨ੍ਹਣ ਵਾਲੇ ਆਏ ਹੋਏ ਨੇ, ਇਹ ਦਸਤਾਰਾਂ ਬੰਨ੍ਹਣੀਆਂ ਨਹੀਂ, ਨਾਲ ਨਾਲ ਤੁਸੀਂ ਪ੍ਰੇਰਿਤ ਵੀ ਕਰੋ।
ਵਿਸ਼ੇਸ਼ ਉਪਰਾਲਾ ਲੰਗਰ ਦਸਤਾਰਾਂ ਦਾ ਹਰ ਸਾਲ ਦੀ ਤਰ੍ਹਾਂ ਇਹ ਅੱਜ ਲਗਾਇਆ ਗਿਆ ਹੈ। ਸੋ ਬੜਾ ਮਾਣ ਤੇ ਖੁਸ਼ੀ ਮਹਿਸੂਸ ਹੋਈ ਹੈ। ਆਪਣੇ ਵੀਰ ਸਰਦਾਰ ਭੁਪਿੰਦਰ ਸਿੰਘ ਭਿੰਦਾ ਜੀ, ਪ੍ਰਧਾਨ ਅਕਾਲੀ ਜੱਥਾ ਲੁਧਿਆਣਾ, ਉਹਨਾਂ ਦੇ ਨਾਲ ਇੱਥੇ ਆ ਕੇ ਵੇਖਿਆ ਕਿ ਕਿਵੇਂ ਛੋਟੇ ਛੋਟੇ ਬੱਚੇ ਜਿਹੜੇ ਨੇ ਇਹ ਦਸਤਾਰਾਂ ਨੂੰ ਸਜਾਉਣ ਵਾਸਤੇ ਬੜੀ ਖੁਸ਼ੀ ਨਾਲ ਆਏ ਨੇ। ਸੰਗਤ ਜੀ, ਜਿਹੜੀ ਇਹ ਦਸਤਾਰ ਹੈ, ਇਹ ਕਲਗੀਧਰ ਪਾਤਸ਼ਾਹ ਨੇ ਸਾਨੂੰ ਇੱਕ ਤਾਜ ਬਖਸ਼ਿਆ ਸੀ, ਕਿਉਂਕਿ ਇਹ ਉਹਨਾਂ ਹਾਲਾਤਾਂ ਵਿੱਚ ਖਾਲਸਾ ਸਾਜਿਆ ਗਿਆ ਸੀ ਜਿਸ ਵੇਲੇ ਸਿੱਖ ਸਰਦਾਰ ਨੂੰ ਕੋਈ ਜਿੰਦਾ ਵੇਖਣ ਨੂੰ ਤਿਆਰ ਨਹੀਂ ਸੀ, ਔਰ ਉਸ ਵੇਲੇ ਸਰਦਾਰ ਸਾਡੇ ਜਿਹੜੀ ਦਸਤਾਰ ਹੈ ਸਾਡੇ ਸਿਰਾਂ ਤੇ ਕਲਗੀਧਰ ਪਾਤਸ਼ਾਹ ਨੇ ਸਜਾਈ ਸੀ। ਮੈਂ ਸਮਝਦਾ ਜਿਹੜੇ ਛੋਟੀ ਉਮਰ ਦੇ ਵਿੱਚ